ਪੰਜਾਬ ਦੇ ਬਟਾਲਾ ਵਿੱਚ ਦ دہشت ਗਰਦ ਅਤੇ ਪੁਲਿਸ ਦਰਮਿਆਨ ਮੁੱਠਪੇੜ ਹੋਈ ਇਸ ਦੌਰਾਨ ਇੱਕ دہشت ਗਰਦ ਜਤਿਨ ਕੁਮਾਰ ਉਰਫ ਰੋਹਨ ਪੁਲਿਸ ਵੱਲੋਂ ਫਾਇਰਿੰਗ ਵਿੱਚ ਜ਼ਖਮੀ ਹੋ ਗਿਆ ਇਸ ਮੋਡਿਊਲ ਦੇ ਕੁੱਲ 6 ਹੋਰ دہشت ਗਰਦਾਂ ਨੂੰ ਪੁਲਿਸ ਪਹਿਲਾਂ ਹੀ ਗ੍ਰਿਫਤਾਰ ਕਰ ਚੁੱਕੀ ਹੈ ਹਥਿਆਰਾਂ ਦੀ ਬਰਾਮਦਗੀ ਲਈ ਲੈ ਲੈ ਕੇ ਜਾਂਦੇ ਸਮੇਂ دہشت ਗਰਦ ਜਤਿਨ ਨੇ ਪੁਲਿਸ ਤੇ ਫਾਇਰਿੰਗ ਕਰ ਦਿੱਤੀ ਜਵਾਬ ਦੇ ਵਿੱਚ ਪੁਲਿਸ ਨੇ ਵੀ ਕਾਰਵਾਈ ਕੀਤੀ ਜਿਸ ਵਿੱਚ ਜਤਿਨ ਜ਼ਖਮੀ ਹੋ ਗਿਆ ਜਿਸ ਨੂੰ ਸਿਵਲ ਹਸਤਾਲ ਬਟਾਲਾ ਵਿੱਚ ਭਰਤੀ ਕਰਵਾਇਆ ਗਿਆ ਹੈ। ਸ਼੍ਰੀ ਰਾਦੇ ਕਲਾਥ ਹਾਊਸ ਅਤੇ ਬੁਟੀਕ ਜਿੱਥੇ ਤੁਹਾਨੂੰ ਅੰਸਿੱਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ 'ਤੇ ਮਿਲਦੇ ਹਨ। ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ ਸ਼੍ਰੀ ਰਾਦੇ ਕਲਾਥ ਹਾਊਸ ਅਤੇ ਬੁਟੀਕ ਨੇੜੇ ਅਮਰ ਕਲੀਨਿਕ ਡਡਵਾ ਰੋਡ ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ। ਮਾਨਯੋਗ ਡੀਜੀਪੀ ਪੰਜਾਬ ਡੀਆਈਜੀ ਬਾਰਡਰ ਰੇਂਜ ਦੇ ਦਿਸ਼ਾ ਨਿਰਦੇਸ਼ਾ ਹੈ ਬਟਾਲਾ ਪੁਲਿਸ ਨੂੰ ਉਦੋਂ ਵੱਡੀ ਸਫਲਤਾ ਪ੍ਰਾਪਤ ਹੋਈ ਜਦੋਂ ਅਸੀਂ ਇੱਕ ਆਈਐਸਆਈ ਬੈਕਡ ਦਹਿਸ਼ਤ ਗਰਦਾਨਾ ਤਨਜ਼ੀਮ ਬੀਕੇਆਈ ਦੇ 6 ਆਪਰੇਟਿਵਸ ਕਾਬੂ ਕਰ ਲਏ ਇਹ ਜਿਹੜਾ ਮੋਡਿਊਲ ਚੱਲ ਰਿਹਾ ਸੀਗਾ ਇਹ ਇੱਕ ਫੋਰਨ ਬੇਸਡ ਐਂਟੀਟੀ ਮਨੂ ਅਗਵਾਨ ਚਲਾ ਰਿਹਾ ਸੀਗਾ ਤਾਂ ਇਹਦੇ ਵਿੱਚ ਇਹ ਸ਼ੁਰੂ ਦੇ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਇਹਦੇ ਵਿੱਚ ਪਿੱਛੇ ਪੰਜਾਬ ਪੁਲਿਸ ਸੈਂਟਰਲ ਏਜੰਸੀਜ਼ اور ਯੂਐਸ FBI ਦੇ ਕੋਆਰਡੀਨੇਸ਼ਨ ਰਾਹੀਂ ਇੱਕ ਹੈਪੀ ਪੁਸ਼ਿਆ ਨਾਮ ਦਾ ਇੱਕ ਬੀਕੇਆਈ ਟੈਰਰਿਸਟ ਯੂਐਸ ਚ ਫੜਿਆ ਗਿਆ ਤਾਂ ਉਹਨੇ ਕਾਫੀ ਸਾਰੀ ਵਾਰਦਾਤਾਂ ਪੰਜਾਬ ਦੇ ਵਿੱਚ ਕਰਾਈਆਂ ਸੀਗੀਆਂ ਉਸ ਉਹਦੀ ਗ੍ਰਿਫਤਾਰੀ ਤੋਂ ਬਾਅਦ ਇੱਕ ਜਿਹੜਾ ਵੈਕਿਊਮ ਕ੍ਰੀਏਟ ਹੋਇਆ ਪੰਜਾਬ ਦੇ ਵਿੱਚ ਉਸ ਚੀਜ਼ ਨੂੰ ਫਿਲ ਕਰਨ ਲਈ ਬੀਕੇਆਈ ਨੂੰ ਮੰਨੂ ਭਗਵਾਨ ਨੂੰ ਅੱਗੇ ਕਰਤਾ ਕਿ ਤੁਸੀਂ ਉਹਦੀ ਥਾਂ ਲੈ ਲਓ ਤਾਂ ਇਹਦੇ ਵਿੱਚ ਇਹਨੇ ਪਿੱਛੇ ਵੀ ਕੁਝ ਵਾਰਦਾਤਾਂ ਕਰਾਈਆਂ ਸੀਗੀਆਂ ਤਾਂ ਇਹ ਜਿਹੜੀ ਸਾਡੀ ਵਾਰਦਾਤ ਹੈਗੀ ਉਹਦੇ ਬਾਰੇ ਮੈਂ ਬਰੀਫ ਕਰਨਾ ਚਾਹਾਂਗਾ ਇਹ 16 ਮਈ ਨੂੰ ਰਾਤ ਕਰੀਬਨ ਸਾਡੇ 10 ਵਜੇ ਇੱਕ ਇਨਸੀਡੈਂਟ ਹੁੰਦਾ ਹੈ ਇੱਕ ਗ੍ਰੇਨੇਡ ਛੁੱਟਿਆ ਜਾਂਦਾ ਹੈ ਇੱਕ ਲਿਕਰ ਬੈਂਡ ਦੇ ਬਾਹਰ ਫੋਕਲ ਪੁਆਇੰਟ ਏਰੀਆ ਜਿਹੜਾ ਹੈਗਾ ਤਾਂ ਇਹਦੀ ਇਨਫਾਰਮੇਸ਼ਨ ਸਵੇਰ ਤੱਕ ਪੁਲਿਸ ਨੂੰ ਨਹੀਂ ਮਿਲਦੀ ਹੈ ਬਟ ਇਵੈਨਚੁਅਲੀ ਜਦੋਂ ਪੁਲਿਸ ਤੱਕ ਇਨਫਾਰਮੇਸ਼ਨ ਪਹੁੰਚਦੀ ਹੈ ਇਹਦੇ ਵਿੱਚ ਪਰਚਾ ਦਰਜ ਹੁੰਦਾ ਹੈ ਐਂਡ ਇਹਦੇ ਵਿੱਚ ਟੀਮਸ ਬਣਦੀਆਂ ਹਨ ਲੈਡ ਬਾਈ ਐਸਪੀ ਡੀ ਇਹਦੇ ਵਿੱਚ ਡੀਐਸਪੀ ਸਿਟੀ ਹੈਗੇ ਨੇ ਸੰਜੀਵ ਕੁਮਾਰ ਐਂਡ ਸਾਡੀ ਜਿਹੜੀ ਟੈਕਨੀਕਲ ਟੀਮ ਲੈਡ ਬਾਈ ਇੰਸਪੈਕਟਰ ਸੁਖਰਾਜ ਐਸਐਚਓ ਸਿਵਲ ਲਾਈਨ ਇਹ ਟੀਮਸ ਬਣਾ ਕੇ ਅਸੀਂ ਹਿਊਮਨੈਂਟ ਐਂਡ ਟੈਕਨੀਕਲ ਇੰਟ ਤੇ ਉਤੇ ਵਰਕ ਆਊਟ ਕਰਨਾ ਸਟਾਰਟ ਕਰਤਾ ਐਂਡ ਆਮ ਵੈਰੀ ਹੈਪੀ ਟੂ ਸ਼ੇਅਰ ਥੈਟ ਵਿਦਨ ਅ ਰਿਕਾਰਡ ਟਾਈਮ ਇਹ ਜਿਹੜਾ ਕੇਸ ਹੈ ਅਸੀਂ ਟਰੇਸ ਕਰ ਲਿਆ ਐਂਡ ਇਹਦੇ ਵਿੱਚ 6 ਬੰਦੇ ਅਸੀਂ ਕਾਬੂ ਕਰ ਲਿਆ। ਸੋ ਜਿਹੜੇ ਦੋਸ਼ੀ ਇਹਦੇ ਵਿੱਚ ਫੜੇ ਗਏ ਇਹਦੇ ਵਿੱਚ ਇੱਕ ਜਤਿੰਨ ਕੁਮਾਰ ਰੋਹਨ ਹੈ। ਇਹ ਸ਼ੁਕਰਪੁਰੇ ਦਾ ਹੈ। ਇਹ ਹੀ ਵਾਸ ਦਾ ਮੇਨ ਐਗਜ਼ੀਕਿਊਟਰ ਇਨ ਇਹ ਉੱਥੇ ਸ਼ਰਾਬ ਠੇਕੇ ਦੇ ਬਾਹਰ ਗ੍ਰੇਨੇਡ ਛੁੱਟਿਆ ਸੀਗਾ। ਤਾਂ ਇਹ ਹੀ ਇੱਕ ਇਹਦੇ ਵਿੱਚ ਹੋਰ ਇੱਕ ਐਂਟੀਟੀ ਆਂਦੀ ਹੈ। ਮੈਂ ਬਾਅਦ ਚ ਤੁਹਾਨੂੰ ਦੱਸਾਂਗਾ ਦੱਸਾਂਗਾ ਮਨਿੰਦਰ ਬਿੱਲਾ। ਉਹ ਇਹਨਾਂ ਨੂੰ ਸਾਰੀ ਡਾਇਰੈਕਸ਼ਨਸ ਦਿੰਦਾ ਸੀਗਾ। ਇਹ ਉਹਦੇ ਟੱਚ ਸੀਗਾ ਤਾਂ ਬਾਕੀ ਜਿਹੜੇ ਮੋਡਿਊਲ ਦੇ ਮੈਂਬਰਸ ਐਨੇ ਰਿਕਰੂਟ ਕਰਤੇ ਉਹਨਾਂ ਨੂੰ ਰੋਪਨ ਕਰਤਾ ਇਸ ਤੋਂ ਇਲਾਵਾ ਇੱਕ ਵਰਜਿੰਦਰ ਸਿੰਘ ਸਾਜਨ ਹੈ ਤਾਂ ਹੀ ਵਾਸ ਦਾ ਡਰਾਈਵਰ ਜਦੋਂ ਇਹਨਾਂ ਨੇ ਵਾਰਦਾਤ ਕੀਤੀ ਤਾਂ ਇਹ ਮੋਟਰਸਾਈਕਲ ਚਲਾ ਰਹਾ ਸੀਗਾ ਜਿਹੜੇ ਮੌਕੇ ਤੇ ਗਏ ਸੀਗੇ ਇਸ ਤੋਂ ਇਲਾਵਾ ਬਹੁਤ ਵਧੀਆ ਕੰਮ ਕਰਦੇ ਹੋਏ ਬਟਾਲਾ ਪੁਲਿਸ ਦੀ ਟੀਮ ਨੇ ਨਾ ਜਸਟ ਜਿਹੜੇ ਬੰਦਿਆਂ ਨੇ ਗ੍ਰੇਨੇਡ ਛੁੱਟਿਆ ਸੀਗਾ ਉਹਨਾਂ ਨੂੰ ਫੜਿਆ ਬਲਕਿ ਇਹਦੇ ਵਿੱਚ ਜਿਹੜਾ ਲੋਜਿਸਟਿਕਲ ਮੋਡਿਊਲ ਹੈ ਤਾਂ ਉਹਦੇ ਵਿੱਚ ਵੀ ਦੋ ਬੰਦੇ ਸੀ ਕਾਬੂ ਕਰ ਲਏ ਪ੍ਰੀਲਿਮినਰੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਨੇ ਜਿਹੜਾ ਗ੍ਰੇਨੇਡ ਹੈ ਅੰਮ੍ਰਿਤਸਰ ਏਰੀਆ ਤੋਂ ਚੁੱਕਿਆ ਸੀਗਾ ਇਸੀ ਇੱਕ ਖਾਸ ਜਗ੍ਹਾ ਤੋਂ ਤਾਂ ਉਹਦੇ ਵਿੱਚ ਜਿਹੜੇ ਦੋ ਬੰਦੇ ਹੈ ਜਿਨ੍ਹਾਂ ਨੇ ਗ੍ਰੇਨੇਡ ਚੁੱਕਿਆ ਸੀਗਾ ਉਹਨਾਂ ਦਾ ਇੱਕ ਦਾ ਨਾਮ ਹੈ ਰਾਹੁਲ ਇੱਕ ਅਬਰਾਹਮ ਐਂਡ ਰੋਹਿਤ ਔਰ ਇੱਕ ਸੋਹਿਤ ਸਨਫ ਮੇਜਰ ਸਿੰਘ ਹੈ ਇੱਕ ਸ਼ੁਕਰਪੁਰੇ ਦਾ ਇੱਕ ਕਿਲਾ ਦੇਸਾ ਸਿੰਘ ਦਾ ਹੈ ਇਹ ਦੋ ਵੀ ਇਹਦੇ ਚ ਗ੍ਰਿਫਤਾਰ ਹੋਏ ਤਾਂ ਫਰਦਰ ਇਸ ਤਫਤੀਸ਼ ਨੂੰ ਹੋਰ ਪ੍ਰੋਫੈਸ਼ਨਲੀ ਕਰਦੇ ਹੋਏ ਇਵਨ ਜਿਹੜਾ ਫਾਈਨੈਂਸ਼ੀਅਲ ਐਂਗਲ ਹੈ ਪੈਸੇ ਦਾ ਆਧਾਨ ਪ੍ਰਦਾਨ ਜਿਹੜਾ ਹੈਗਾ ਉਹ ਵੀ ਇਹਦੇ ਵਿੱਚ ਇੱਕ ਬੰਦਾ ਸੀ ਗ੍ਰਿਫਤਾਰ ਕਰ ਲਿਆ ਉਹਦਾ ਨਾਮ ਹੈ ਰਾਹੁਲ ਮਸੀ ਸਨ ਆਫ ਲਟੋ ਮਸੀ ਇਹਦੇ ਖਾਤੇ ਦੇ ਵਿੱਚ ਵਾਰਦਾਤ ਤੋਂ ਪਹਿਲਾਂ ਕੁਝ ਪੈਸੇ ਆਏ ਸੀਗੇ ਉਹਦੀ ਸਾਡੇ ਕੋਲ ਟ੍ਰਾਂਜੈਕਸ਼ਨਸ ਹੈਗੀਆਂ ਰਿਕਾਰਡ ਵੀ ਹੈਗਾ ਐਂਡ ਜਦੋਂ ਇਹਨਾਂ ਨੇ ਵਾਰਦਾਤ ਕੀਤੀ ਫਿਰ ਇੱਕ ਪੋਸਟ ਇਨਸੀਡੈਂਟ ਹੈ ਇੱਕ ਟ੍ਰਾਂਜੈਕਸ਼ਨ ਹੋਈ ਹੈ ਇਹਨਾਂ ਨੂੰ ਪੈਸੇ ਇਹਨਾਂ ਦੇ ਖਾਤੇ ਦੇ ਵਿੱਚ ਆਏ ਹੈ ਸੋ ਇਹ ਵੀ ਅਸੀਂ ਇਹਦੇ ਵਿੱਚ ਗ੍ਰਿਫਤਾਰ ਕਰ ਲਿਆ ਇਵਨ ਥੇਅਰ ਇਜ਼ ਵਨ ਸੁਨੀਲ ਕੁਮਾਰ ਸਨ ਆਫ ਸੋਹਨ ਸ਼ੁਕਰਪੁਰੇ ਦਾ ਹੈ ਇਸ ਬੰਦੇ ਨੇ ਇਹਨਾਂ ਨੂੰ ਵਾਰਦਾਤ ਤੋਂ ਬਾਅਦ ਪਨਾ ਦਿੱਤੀ ਤਾਂ ਇਹ ਛਟਾ ਬੰਦਾ ਵੀ ਇਹਦੇ ਚ ਗ੍ਰਿਫਤਾਰ ਕਰ ਲਿਆ ਇਹ ਜਿਹੜਾ ਮੋਡਿਊਲ ਜਿਸ ਤਰ੍ਹਾਂ ਮੈਂ ਸ਼ੁਰੂ ਦੇ ਵਿੱਚ ਕਿਹਾ ਇੱਕ ਮੰਨੂ ਅਗਵਾਨ ਦਾ ਬੰਦਾ ਰਨ ਕਰ ਰਾ ਸੀਗਾ ਪਰ ਇਹਨਾਂ ਦਾ ਜਿਹੜਾ ਹੈਂਡਲਰ ਹੈ ਇੱਕ ਮਨਿੰਦਰ ਬਿੱਲਾ ਹੈ ਇਹ ਦਕੋਹੇ ਦਾ ਰਹਿਣ ਵਾਲਾ ਹੈ ਕੁਮਾਨ ਥਾੜੇ ਦੇ ਵਿੱਚ ਪੈਂਦਾ ਹੈ ਇਹਦੀ ਸ਼ਮੂਲੀਅਤ ਕਿਲਾ ਲਾਲ ਸਿੰਘ ਦੇ ਵਿੱਚ ਜਿਹੜਾ ਇਨਸੀਡੈਂਟ ਪਿੱਛੇ ਹੋਇਆ ਸੀਗਾ ਉਹਦੇ ਚ ਵੀ ਆਈ ਸੀਗੀ ਉਹ ਤਾਂ ਜਿਹੜੀ ਸਾਡੀ ਤਫ਼ਤੀਸ਼ ਹੈ ਇਹਦੇ ਵਿੱਚ ਅਸੀਂ ਜਦੋਂ ਇਹਨਾਂ ਨੂੰ ਪਰਪਸ ਪੁੱਛਿਆ ਇਹਦਾ ਕੀ ਸੀਗਾ ਤਾਂ ਬੇਸਿਕਲੀ ਇਹ ਟਰਰ ਫੈਲਾਣਾ ਚਾਹੁੰਦੇ ਸੀਗੇ دہشت ਫੈਲਾਣਾ ਚਾਹੁੰਦੇ ਸੀਗੇ ਕਿ ਜੇ ਇਹ ਬਲਾਸਟ ਹੋ ਜਾਂਦਾ ਉਥੇ ਮੌਕੇ ਤੇ ਤਾਂ ਇਹ ਫਿਰ ਗਾਂ ਇਨ੍ਹਾਂ ਕੋਲੋਂ ਜਿਹੜੇ ਸ਼ਰਾਬ ਦੇ ਠੇਕੇਦਾਰ ਹੈ ਉਹਨਾਂ ਕੋਲ ਐਕਸਟਰੈਕਸ਼ਨ ਕਰਨੀ ਸੀਗੀ ਇਹ ਇਹਨਾਂ ਦੀ ਮਨਸ਼ਾ ਸੀਗੀ ਸੋ ਦੇ ਵਾਂਟਡ ਟੂ ਸਟੋਕ ਟਰਰ ਇਹ ਮੇਨ ਇਹਨਾਂ ਦਾ ਮਕਸਦ ਸੀਗਾ ਇਨ ਫੈਕਟ ਇੰਟਰਸਟਿੰਗ ਗੱਲ ਇਹ ਇਦੀ ਚ ਇਹ ਹੈ ਕਿ ਜਦੋਂ ਇਹਨਾਂ ਨੇ ਰਾਤ 10:30 ਵਜੇ ਵਾਰਦਾਤ ਕੀਤੀ ਤਾਂ ਉਹ ਗ੍ਰੇਨੇਡ ਜਿਹੜਾ ਇਹਨਾਂ ਨੇ ਛੱਡਿਆ ਸੀਗਾ ਉਹ ਨਹੀਂ ਫਟਿਆ ਤਾਂ ਆਊਟ ਆਫ ਡੈਸਪਰੇਸ਼ਨ ਫਰਸਟ੍ਰੇਸ਼ਨ ਕਿਉਂਕਿ ਪੈਨਿਕ ਕੋਈ ਕ੍ਰੀਏਟ ਨਹੀਂ ਹੋਇਆ ਪੁਲਿਸ ਨੂੰ ਵੀ ਪਤਾ ਨਹੀਂ ਲੱਗਿਆ ਇਹਨਾਂ ਨੇ মিডিਆ ਨੂੰ ਕਾਲਸ ਕਰਨਾ ਸਟਾਰਟ ਕਰਤਾ ਇਹਨਾਂ ਦਾ ਇੱਕ ਬਹੁਤ ਵੱਡਾ ਜਿਹੜਾ ਪਰਪਸ ਇਹ ਵੀ ਸੀਗਾ ਕਿ ਅਸੀਂ ਆਪਣੇ ਆਪ ਨੂੰ ਹਾਈਲਾਈਟ ਕਰੀਏ ਜਦੋਂ ਉਹ ਸ਼ੋਹਰਤ ਇਹਨਾਂ ਨੂੰ ਮਿਲੀ ਨਹੀਂ ਜਦੋਂ ਕੁਝ ਹੋਇਆ ਹੀ ਨਹੀਂ ਤੇ ਇਹ ਅੱਪੇ ਹੀ মিডিਆ ਹਾਊਸਸ ਨੂੰ ਕਾਲ ਕਰਨ ਲੱਗ ਪਏ ਅਸੀਂ ਜੀ ਵਾਰਦਾਤ ਕੀਤੀ ਹੈ ਤਾਂ ਇਹ ਬੜਾ ਇੰਟਰਸਟਿੰਗਲੀ ਇਹਦੇ ਵਿੱਚ ਪੁਲਿਸ ਤੋਂ ਪਹਿਲਾਂ মিডিਆ ਉੱਥੇ ਪਹੁੰਚ ਗਈ ਐਂਡ ਇਨ ਦਾ ਮਾਰਨਿੰਗ ਇਹ ਆਪਣੇ ਫੇਸਬੁਕ ਤੇ ਇਹਦੀ ਰਿਸਪਾਂਸਿਬਿਲਟੀ ਚੁੱਕਦੇ ਹੈ ਗੋਪੀ ਨਵਾਂ ਸ਼ਹਿਰ ਆ ਐਂਡ ਮੰਨੂ ਅਗਵਾਨ ਤਾਂ ਉਸ ਤੋਂ ਬਾਅਦ ਜਦੋਂ ਸਾਡੀ ਟੀਮਸ ਮੋਕੇ ਤੇ ਜਾਂਦੀ ਹੈ ਤਾਂ ਇਹਦੇ ਵਿੱਚ ਜਦੋਂ ਅਸੀਂ ਗ੍ਰੇਨੇਡ ਨੂੰ ਇਨਸਪੈਕਟ ਕਰ ਲਿਆ ਕਿਉਂਕਿ ਇਹਨਾਂ ਨੂੰ ਡਾਇਰੈਕਸ਼ਨਸ ਇੱਕ ਵੀਡੀਓ ਕਾਲ ਰਾਹੀਂ ਮਾਹੂਲ ਹੋਈ ਸੀਗੀ ਇਹਨਾਂ ਨੇ ਜਦੋਂ ਗ੍ਰੇਨੇਟ ਚੁੱਕਿਆ ਇਟ ਵਾਸ ਇਨ ਪਾਰਟਸ ਉਹ ਅਸੈਂਬਲਡ ਗ੍ਰੇਨੇਟ ਨਹੀਂ ਸੀਗਾ ਤਾਂ ਇਹਨਾਂ ਨੂੰ ਵੀਡੀਓ ਕਾਲ ਰਾਹੀਂ ਇਨਸਟਰਕਸ਼ਨਸ ਆਉਂਦੀਆਂ ਹੈ ਕਿ ਇਹ ਕਿਵੇਂ ਜੋੜਨਾ ਹੈ ਕਿਵੇਂ ਕਰਨਾ ਹੈ ਸਾਰਾ ਕੁਝ ਇੱਕ ਟਿਊਟੋਰੀਅਲ ਵਾਂਗੂ ਇਹਨੂੰ ਸਮਝਾਇਆ ਜਾਂਦਾ ਹੈ ਬਟ ਵਿਦਆਊਟ ਐਨੀ ਟੈਕਨੀਕਲ ਨੋਹਾਊ ਇਹਨਾਂ ਨੂੰ ਪਤਾ ਨਹੀਂ ਸੀਗਾ ਕੋਈ ਐਕਸਪਰਟਿਸ ਨਹੀਂ ਸੀਗਾ ਇਹਨਾਂ ਨੇ ਆਪਣੇ ਤਰੀਕੇ ਨਾਲ ਜੋੜਿਆ ਤਾਂ ਇਵਨ ਜਦੋਂ ਅਸੀਂ ਮੌਕੇ ਤੇ ਗਏ ਪ੍ਰਾਈਮ ਫੇਸੀ ਸਾਨੂੰ ਲੱਗਿਆ ਕਿ ਇਹ ਸ਼ਾਇਦ ਅਸਲ ਗ੍ਰੇਨੇਡ ਵੀ ਨਹੀਂ ਹੈ ਇਟਸ ਅ ਡਮੀ ਗ੍ਰੇਨੇਡ ਜਿਹੜੀ ਸਾਡੀ ਪਹਿਲੀ ਆਬਜ਼ਰਵੇਸ਼ਨ ਸੀਗੀ ਜਿਸ ਤਰ੍ਹਾਂ ਉਹ ਅਸੈਂਬਲਡ ਸੀਗਾ ਉਸ ਤੋਂ ਬਾਅਦ ਚਲੋ ਸਾਡੀ ਬੀਡੀ ਟੀਮ ਆਈ ਬੀਡੀ ਟੀਮ ਨੇ ਮੁੱਕਾ ਵੇਖ ਲਿਆ ਉਹਨਾਂ ਨੇ ਉਸ ਨੂੰ ਰਿਕਵਰ ਕਰ ਲਿਆ ਦੈਨ ਦੇ ਕਨਕਲੂਡਡ ਕਿ ਇਹ ਅਸਲ ਗ੍ਰੇਨੇਡ ਹੈ ਇਟਸ ਐਨ ਆਰਜੀਜ਼ ਗ੍ਰੇਨੇਡ ਉਸ ਤੋਂ ਬਾਅਦ ਉਹਦਾ ਅਸੀਂ ਡਿਸਪੋਜ਼ਲ ਕਰਾਤਾ ਤਾਂ ਉਹ ਡਮੀ ਗ੍ਰੇਨੇਡ ਨਹੀਂ ਸੀਗਾ ਸੋ ਉਸ ਤੋਂ ਬਾਅਦ ਜਦੋਂ ਇਹ ਸਾਰਾ ਇਨਕਸ਼ਾਪ ਹੋਇਆ ਜਿਹੜਾ ਇਹਦੇ ਵਿੱਚ ਐਫਆਈਆਰ ਹੈ ਉਹਦੇ ਵਿੱਚ ਅਸੀਂ ਸੈਕਸ਼ਨ 111 ਜਿਹੜਾ ਆਰਗੇਨਾਈਜ਼ ਕ੍ਰਾਈਮ ਦਾ ਹੈ ਉਹ ਅਸੀਂ ਪਰਚੇ ਦੇ ਵਿੱਚ ਐਡ ਕਰ ਲਿਆ 61 ਸਬਸੈਕਸ਼ਨ 2 ਆ ਬੀ ਐਨ ਐਸ ਪਲੱਸ ਸੈਕਸ਼ਨਸ ਆਫ 13 14 16 17 18 18 ਬੀ ਐਂਡ 20 ਆਫ ਯੂ ਐਪੀ ਐ ਜਿਹੜਾ ਟੈਰਰ ਕੇਸਿਸ ਦੇ ਵਿੱਚ ਅਸੀਂ ਇਨਵੋਕ ਕਰਦੇ ਆ ਫਰਦਰ ਇਹਦੇ ਵਿੱਚ ਜਿਹੜਾ ਇੱਕ ਬੰਦਾ ਹੈ ਜਿਹਦਾ ਨਾਮ ਜਤਨ ਕੁਮਾਰ ਹੈ ਤਾਂ ਜਦੋਂ ਅਸੀਂ ਕੱਲ ਇਹਨਾਂ ਦਾ ਰਿਮਾਂਡ ਕੋਰਟ ਵੱਲੋਂ ਹਾਸਲ ਇਹਨਾਂ ਦਾ ਕਰ ਲਿਆ ਸੀਗਾ ਉਸ ਤੋਂ ਬਾਅਦ ਇਹਦੇ ਕੋਲੋਂ ਅਸੀਂ ਇੱਕ ਪਿਸਟਲ ਦੀ ਬਰਾਮਦਗੀ ਉਹਨੂੰ ਕਰਨ ਲਈ ਲੈ ਜਾ ਰਹੇ ਸੀਗੇ ਉਹਦੇ ਵਿੱਚ देयर वाज ਐਕਸਚੇਂਜ ਆਫ ਫਾਇਰ ਐਂਡ ਹੀ ਵਾਸ ਇੰਜਰਡ ਇਨ ਹਿਸ ਨੀ ਦੈਨ ਹੀ ਵਾਸ ਸ਼ਿਫਟਡ ਟੂ ਸਿਵਲ ਹਸਪੀਟਲ ਬਟਾਲਾ ਬਟ ਹੀ ਇਜ਼ ਸੇਫ ਐਂਡ ਸਟੇਬਲ ਥੈਂਕ ਯੂ ਇਨੀਸ਼ੀਅਲੀ ਜਦੋਂ ਆ ਸਾਡੇ ਕੋਲ ਇਨਫੋਰਮੇਸ਼ਨ ਆਈ ਸੀਗੀ ਐਕਸਪਲੋਸਿਵ ਐਕਟ ਦੀ ਧਾਰਾਵਾਂ ਦੇ ਤਹਿਤ ਸ਼ੁਰੂ ਦੇ ਵਿੱਚ ਪਰਚਾ ਦਾ ਰਿਸ਼ ਹੋਇਆ ਫਿਰ ਜਦੋਂ ਸਾਰਾ ਇਨਕਸ਼ਾਫ ਹੋਇਆ ਐਂਡ ਇਹਨਾਂ ਦੀ ਮਨਸ਼ਾ ਕੀ ਸੀਗੀ ਪੂਰੀ ਕਾਂਸਪੀਰੇਸੀ ਕੀ ਸੀਗੀ ਇਹਦੇ ਵਿੱਚ ਫਿਰ ਅਸੀਂ ਬੀਐਨਐਸ ਦੀ 111 ਐਂਡ ਕਾਰਟ 2 ਜਿਹੜਾ ਇਨਵੋਕ ਕਰਤਾ ਇਸ ਤੋਂ ਇਲਾਵਾ ਯੂਏਪੀਏ ਦੇ ਵਕਵਕ ਜਿਹੜੀ ਧਾਰਾਵਾਂ ਸੀ ਇਹਦੇ ਵਿੱਚ ਇਨਵੋਕ ਕਰਦੀਆਂ ਸੱਜਣ ਲੋਕ ਫੜੇ ਗਿਆ ਇਹਨਾਂ ਦਾ ਕਿੰਨਾ ਬੈਕਗ੍ਰਾਉਂਡ ਸੀ ਕ੍ਰਿਮੀਨਲ ਬੈਕਗਰਾਉਂਡ ਉਹ ਦੈਟਸ ਪਾਰਟ ਆਫ ਇਨਵੈਸਟੀਗੇਸ਼ਨ ਹਜੇ ਮੇਰੇ ਕੋਲ ਰਿਕਾਰਡ ਨਹੀਂ ਹੈ ਦੈਟ ਵਿਲ ਬੀ ਸ਼ੇਅਰਡ ਸਬਸਕੁਐਂਟਲੀ ਸਮੇਂ ਦੇ ਅੰਦਰ ਮਾਰਦੇ ਹੈਗੇ ਜੀ ਪੁਲਿਸ ਕੋਲ ਆਈ ਥਿੰਕ 4 ਡੇਸ ਸਮਨ ਲੋਗ ਉਹ ਦਿਨਾਂ ਨਾਲ ਕੋਈ ਨਾ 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 ਸ਼ਹਿਰੀ ਹੈ ਉਹਦੇ ਬਾਰੇ ਪੁੱਛ ਨਹੀਂ ਅਸੀਂ ਜਦੋਂ ਇਹਨਾਂ ਨੇ ਫੇਸਬੁਕ ਪੋਸਟ ਰਾਹੀਂ ਇਹਦੀ ਰਿਸਪੌਂਸਿਬਿਲਟੀ ਚੁੱਕੀ ਹੈ ਤਾਂ ਉਹ ਵੀ ਅਸੀਂ ਉਹਨੂੰ ਵੀ ਨਾਮਿਨੇਟ ਕਰਤਾ ਇਨਫੈਕਟ ਪਿੱਛੇ ਕੁਝ ਕੇਸਸ ਦੇ ਵਿੱਚ ਉਹਦਾ ਰੈਗੂਲਰਲੀ ਨਾਮ ਆ ਰਿਹਾ ਹੈ ਤਾਂ ਉਹਨੂੰ ਵੀ ਅਸੀਂ ਹੀ ਇਸ ਅਕਿਊਜ਼ਡ ਇਨ ਦਿਸ ਕੇਸ ਉਹ ਚਲੋ ਵੀ نو ਉਹ ਫੋਰਨ ਬੇਸਡ ਹੈ ਬਟ ਉਹ ਸਾਡੀ ਡੀਟੇਲਸ ਅਸੀਂ ਸ਼ੇਅਰ ਨਹੀਂ ਕਰ ਸਕਦੇ ਬਿੱਲਾ ਵੀ ਜਿਹੜਾ ਕਿਹਾ ਸਰ ਉਹ ਵੀ ਫੋਰਨ ਬੇਸਡ ਹੈ ਇਹ ਜਿਹੜਾ ਮੰਨੂ ਅਗਵਾਨ ਇਹ ਡਾਇਰੈਕਟਲੀ ਇਹਨਾਂ ਨੂੰ ਨਹੀਂ ਇਨਸਟਰਕਟ ਕਰ ਰਿਹਾ ਸੀਗਾ ਇੱਕ ਇੰਟਰਮੀਡੀਅਰੀ ਐਂਟੀਟੀ ਹੈ ਮਨਿੰਦਰ ਬਿੱਲਾ ਉਦੇ ਰਾਹੀਂ ਉਹ ਇਹਨਾਂ ਨੂੰ ਚਲਾ ਰਾ ਸੀਗਾ ਤਾਂ ਇਹਦਾ ਮਨਿੰਦਰ ਬਿੱਲੇ ਦਾ ਪਿੱਛੇ ਇੱਕ ਅਟੈਕ 'ਚ ਵੀ ਨਾਮ ਆਇਆ ਸੀਗਾ ਤਾਂ ਬਟ ਐਜ਼ ਆਫ ਨਾਊ ਉਹ ਫੋਰਨ ਬੇਸਡ ਹੈ ਬਾਕੀ ਅਸੀਂ ਉਹਦੇ ਤੇ ਇੰਟਰਨੈਸ਼ਨਲ ਜਿਹੜੀ ਏਜੰਸੀਜ਼ ਹੈ ਉਹਨਾਂ ਦੇ ਨਾਲ ਕੋਆਰਡੀਨੇਸ਼ਨ ਕਰਕੇ ਉਹਨੂੰ ਵੀ ਜਲਦ ਅਸੀਂ ਕਾਬੂ ਕਰਾਂਗੇ ਸੈਂਟੀਮੈਟਿਕਸ਼ਨ ਨੂੰ ਕੋਈ ਪਤਾ ਚੱਲਿਆ ਸਰ ਕਿ ਇਸ ਬੇਸ ਦੇ ਯਮਨ ਨਾਲ ਲੜ ਕੇ ਲਾਂਚ ਕਰਕੇ ਜਾਂ ਫਿਰ ਨਸ਼ੇ ਦੀ ਟੂਕੀ ਕਰਦੇ ਨਹੀਂ ਇਹਨਾਂ ਦਾ ਪਿੱਛੇ ਜਿਹੜਾ ਮਨਿੰਦਰ ਬਿੱਲਾ ਹੈ ਇਹਨਾਂ 'ਚੋਂ ਇੱਕ ਬੰਦਾ ਹੈ ਉਹਦੇ ਨਾਲ ਪਹਿਲਾਂ ਹੀ ਪੁਰਾਣਾ ਵਾਕਫियत ਸੀਗੀ ਸੋ ਉਹਨਾਂ ਨੇ ਓਵਰ ਅ ਪੀਰੀਅਡ ਆਫ ਟਾਈਮ ਨੂੰ ਬ੍ਰੇਨ ਵਾਸ਼ ਕਰਤਾ ਰੈਡਿਕਲਾਈਜ਼ ਕਰਤਾ ਨਾਲ ਪੈਸੇ ਦੀ ਲਾਲਚ ਵੀ ਦਿੱਤੀ ਕੁਝ ਪੈਸੇ ਉਹਨਾਂ ਨੂੰ ਮਸੂਲ ਵੀ ਹੋਏ ਬਟ ਬਹੁਤ ਘੱਟ ਰਕਮ ਸ਼ੁਰੂ ਦੇ ਵਿੱਚ ਤਾਂ 1000 ਰੁਪਏ ਪਾਇਆ ਫਿਰ ਆਈ ਥਿੰਕ 10000 ਰੁਪਏ ਬਾਅਦ ਚ ਪਾਇਆ ਤਾਂ ਬਹੁਤ ਘੱਟ ਰਕਮ ਉਹਨੂੰ ਪਾਈ ਸੀਗੀ ਤਾਂ ਉਹਦੇ ਵਿੱਚ ਬਟ ਲਾਲਚ ਬਹੁਤ ਵੱਡੀ ਦਿੱਤੀ ਸੀਗੀ ਉਹ ਪੈਸੇ ਕਿਸੇ ਨੂੰ ਇਹਨਾਂ ਨੂੰ ਮਿਲੇ ਨਹੀਂ ਥੈਂਕ ਯੂ